ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨੂੰ ਇਹ ਬੇਨਤੀ ਹੈ ਜੀ ਵੀ ਅੱਜ ਚਿੱਟੇ ਵਾਲੇ ਬੰਦੇ ਫੜੇ ਆ, ਫੜ ਕੇ ਪੁਲਿਸ ਨੂੰ ਫੜਾਏ ਆ। ਜੇ ਉਹਦੇ ਤੇ ਕੋਈ ਕਾਰਵਾਈ ਨਹੀਂ ਕਰਦੀ ਪੁਲਿਸ, ਸਾਰਾ ਪਿੰਡ ਇਕੱਠਾ ਹੋ ਕੇ ਥਾਣੇ ਜਾਊਗਾ। ਦੂਜੀ ਗੱਲ, ਪਿੰਡ ਦੇ ਵਿੱਚ ਜਿਹੜਾ ਉਹਨਾਂ ਦੇ ਮਗਰ ਜਾਊਗਾ, ਉਹਦਾ ਬਾਈਕਾਟ ਕੀਤਾ ਜਾਊਗਾ। ਕਿਸੇ ਤੋਂ ਗ੍ਰਾਮ ਮਿਲਦਾ, ਕਿਸੇ ਤੋਂ ਪੀਣ ਵਾਲੇ ਤੋਂ ਮਿਲਦਾ, ਉਹਦੇ ਸਖਤ ਕਾਰਵਾਈ ਕਰਾਉਣੀ ਹੈ ਸਾਰੇ ਜਾਣੇ। ਕਿਸੇ ਦਾ ਕੁਛ ਲੱਗਦਾ ਭਲਾ ਕੋਈ ਸਾਡਾ, ਕਿਸੇ ਦਾ ਵੀ ਆ, ਜਿਹੜਾ ਵੇਚਦਾ, ਖਾਂਦਾ ਪੀਂਦਾ, ਜੋ ਵੀ ਆ, ਜਿਹੜਾ ਹੱਥ ਲੱਗ ਗਿਆ, ਫੁੱਲ ਸਖਤਾਈ ਹੈ ਤੇ ਕੁੱਟ ਲੈਦੀ ਆ ਉਹਦੀ, ਠੀਕ ਹੈ। ਸਾਰੀ ਪੰਚਾਇਤ ਖੜੀ ਹੈ, ਸਾਰੀ ਪੰਚਾਇਤ ਮਤਾ ਵੀ ਪਾਵਾਂਗੇ ਇਸ ਗੱਲ ਦਾ, ਤੇ ਜਿਹੜੇ ਬੰਦੇ ਫੜਿਆ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਿੰਡ ਤੋਂ ਕੋਈ ਬੰਦਾ ਮਗਰ ਨਾ ਜਾਵੇ, ਜਿਹਨੇ ਜਾਣਾ ਪੰਚਾਇਤ ਦਾ ਬਾਈਕਾਟ ਕਰੂਗੀ।
ਸਾਰਾ ਪਿੰਡ।
ਸਾਰਾ।
ਬਾਕੀ ਬਾਕੀ ਗੱਲ ਇਉਂ ਵੀ ਹੈ, ਜਿਹੜੇ ਬੰਦੇ ਨਸ਼ਾ ਕਰਦੇ ਆ, ਜੇ ਉਹ ਨਾ ਕੀ ਲੈਂਦੇ ਆ, ਉਹ ਛੱਡਣਾ ਚਾਹੁੰਦੇ ਆ, ਤਾਂ ਸਾਰੀ ਪੰਚਾਇਤ ਉਹਦਾ ਸਾਥ ਦੇਊਗੀ ਤੇ ਉਹਦੇ ਤੇ ਅਸੀਂ ਪੈਸੇ ਲਾਵਾਂਗੇ ਸਾਰੇ ਪਿੰਡ ਵੱਲੋਂ।
ਦੇਊਗੀ, ਹਾਂ। ਲਾਵਾਂਗੇ, ਹਾਂ, ਲਾਵਾਂਗੇ, ਲਾ ਬਸ।
ਕੋਈ ਇਹੋ ਜਿਹਾ ਸਾਨੂੰ ਉਹ ਨਹੀਂਗਾ, ਇਹ ਇਹ ਨਹੀਂ ਵੀ ਉਹ ਵਿਚਾਰੇ ਆਪਣੇ ਦੁਸ਼ਮਣ ਆ।
ਹਾਂ
ਜੇ ਕਿਸੇ ਨੂੰ ਨਸ਼- ਲੱਗਿਆ ਹੋਇਆ ਕੋਈ, ਉਹ ਆਪਾਂ ਉਹਦਾ ਇਲਾਜ ਕਰਾਵਾਂਗੇ।
ਹਾਂ, ਕੋਈ ਡਾਕਟਰ।
ਉਹ ਸਾਡੇ ਕੋਲੇ ਆਵੇ, ਸਰਪੰਚ ਕੋਲੇ ਆਵੇ,
ਜੇ ਕੋਈ ਕੋਈ ਵੀ ਬੰਦਾ, ਕੋਈ ਵੀ ਮਾਂ ਪਿਓ ਆਪਣੇ ਕੋਲੇ ਆਵੇ, ਦਸ ਜਵਾਕ ਹੋਏ, ਆਪਾਂ ਦਸਾਂ ਦਾ ਖਰਚਾ ਚੱਕਾਂਗੇ, ਸਾਰਾ ਪੰਚਾਇਤ ਚੱਕੂਗੀ ਯਾਰ।
ਆਵੇ, ਦਸਾਂ ਦਾ ਖਰਚਾ ਚੱਕਾਂਗੇ ਅਸੀਂ, ਅਸੀਂ ਤਿਆਰ ਆ। ਲੈ ਦੱਸੋ, ਆ ਸਾਰੇ ਬੰਦੇ ਹੱਥ ਖੜੇ ਕਰ ਦਿਓ ਬਾਈ।
ਠੀਕ ਹੈ, ਸਾਰੇ ਬੰਦੇ ਹੱਥ ਖੜੇ ਕਰ ਦੋ, ਆਪਾਂ ਪਿੰਡ ਤੋਂ ਸਾਰੇ ਪੈਸੇ ਇਕੱਠੇ ਕਰਾਂਗੇ। ਜੇ ਕੋਈ ਬੰਦਾ ਨਸ਼ਾ ਛੱਡਣਾ ਚਾਹੁੰਦਾ, ਆਪਾਂ
ਉਹਦਾ ਇਲਾਜ ਕਰਾਵਾਂਗੇ, ਉਹਨੂੰ ਪਿਆਰ ਨਾਲ ਰੱਖਾਂਗੇ ਯਾਰ, ਐ ਨਹੀਂ ਗੱਲ ਕੋਈ, ਉਹ ਵੀ ਆਪਣੇ ਭਰਾ ਹੈ ਵਿਚਾਰੇ। ਤੇ ਪਰ ਐਵੇਂ ਬਈ ਬਣ ਕੇ ਵੀ ਕੋਈ ਨਸ਼ਾ ਹੁਣ ਗਾਂਹ ਵਾਸਤੇ ਕੋਈ ਨਾ ਵੇਚੇ, ਇਹ ਗਾਂਹ ਜਿਹੜੀਆਂ ਚੀਜ਼ਾਂ ਐ, ਸਾਰਾ ਪਿੰਡ।
ਦੂਜੀ ਗੱਲ ਇਹ ਹੈ, ਜੇ ਕੋਈ ਬੰਦਾ ਵੇਖਦਾ, ਉਹਨੂੰ ਨਾਲ ਦੀ ਨਾਲ ਸੰਪਰਕ ਕੀਤਾ ਜਾਵੇ ਬਈ ਜੇ ਆਹ ਬੰਦਾ ਫਲਾਣੇ ਥਾਂ ਆਹ ਹਰਕਤ ਕਰ ਗਿਆ ਨਾਲ।